ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਕੈਲੀਫੋਰਨੀਆ ਕੋਲਡ ਸਟੋਰ, ਜਿਹੜਾ ਕਿ ਅਮਲੋਹ ਏਰੀਆ ਦੇ ਵਿੱਚ ਪਾਇਆ ਜਾਂਦਾ। ਤੇ ਇੱਥੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਆਲੂ ਨੂੰ ਗ੍ਰੇਡਿੰਗ ਕਰਨ ਵਾਲਾ ਪ੍ਰੋਸੈਸ ਕੀ ਆ। ਸਭ ਤੋਂ ਪਹਿਲਾਂ ਚੈਨ ਦੇ ਉੱਪਰ ਆਲੂਆਂ ਦੇ ਬੈਗ ਖੋਲ੍ਹੇ ਜਾਂਦੇ ਨੇ, ਜਿਹੜੀ ਆਪਾਂ ਟਰਾਲੀ ਭਰ ਕੇ ਲੈ ਕੇ ਆਏ, ਚੈਨ ਦੇ ਉੱਪਰ ਬੈਕ ਲੱਗ ਜਾਂਦੀ ਆ। ਫਿਰ ਇਸ ਤੋਂ ਬਾਅਦ ਮਿੱਟੀ ਨਿਕਲਦੀ ਆ। ਮਿੱਟੀ ਨਿਕਲਣ ਤੋਂ ਬਾਅਦ ਇੱਕ ਆ ਚੈਨ ਦੇ ਉੱਪਰ ਆਲੂ ਆਉਂਦੇ ਨੇ ਰੁੱਲਿਆਂ ਦੇ ਉੱਪਰ। ਇੱਥੇ ਚਾਰ ਵਰਕਰ ਖੜ੍ਹ ਕੇ ਕੱਟਿਆ ਵੱਢਿਆ ਆਲੂ ਕੱਢਦੇ ਨੇ, ਕਿਉਂਕਿ ਹਰ ਇੱਕ ਚੀਜ਼ ਆ ਪਿਓਰਿਟੀ ਦੇ ਰਾਹੀਂ ਅੱਗੇ ਜਾਂਦੀ ਆ। ਜੇਕਰ ਮਾੜਾ ਮੋਟਾ ਜਿਹੜਾ ਵੀ ਘੱਟ ਵਾਧ ਵਾਲਾ ਆਲੂ ਹੁੰਦਾ, ਮਸ਼ੀਨ ਦੇ ਨਾਲ ਦਾਗੀ ਹੋ ਗਿਆ, ਉਹ ਸਾਰਾ ਇੱਥੇ ਨਿਕਲ ਜਾਂਦਾ ਆ। ਇਸ ਤੋਂ ਬਾਅਦ ਪੰਜ ਕਿਸਮ ਦੀ ਛਾਂਟੀ ਹੁੰਦੀ ਆ, 0 ਨੰਬਰ, 1, 2, 3, 4। ਇਹ ਪੰਜ ਤਰ੍ਹਾਂ ਦੀਆਂ ਛਾਂਟੀਆਂ ਆ ਜਾਓ ਆਪਾਂ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ 0 ਨੰਬਰ ਆਉਂਦੀ ਆ, ਬਾਂਟਾ ਗੋਲੀ ਕਹਿੰਦੇ ਆ, ਜਿਹੜੀ ਕਿ ਬੀਜ ਦੇ ਵਿੱਚ ਕਦੇ ਨਹੀਂ ਵਰਤੀ ਜਾਂਦੀ, ਇਹ ਸਿਰਫ ਪਾਊਡਰ ਦੇ ਲਈ ਵਰਤੀ ਜਾਂਦੀ ਆ, ਜਾਂ ਕੁਲਚੇ ਵਾਲੇ ਲੈ ਜਾਂਦੇ ਨੇ ਜਾਂ ਕੰਪਨੀਆਂ ਇਹਨੂੰ ਪਾਊਡਰ ਦੇ ਵਜੋਂ ਵਰਤੀ ਜਾਂਦੇ ਨੇ। ਫਿਰ ਆ ਜਾਂਦਾ ਏ ਸਾਈਜ਼। ਜਿਹੜਾ ਏ ਸਾਈਜ਼ ਆ, ਇਹਦੇ ਕਿੱਲੇ ਦੇ ਵਿੱਚ 22 ਤੋਂ 25 ਬੈਗ ਪੈਂਦੇ ਨੇ 30 ਇੰਚੀ ਮਸ਼ੀਨ ਦੇ ਰਾਹੀਂ, ਤੇ ਇਹ ਆਪਾਂ ਇਹ 22 ਤੋਂ 25 ਬੈਗ ਬਿਜਾਈ ਕਰਦੇ ਹਾਂ। ਅੱਗੇ ਆ ਜਾਂਦਾ ਬੀ ਸਾਈਜ਼, ਜਿਹੜਾ ਕਿ ਸਟੈਂਡਰਡ ਸਾਰਿਆਂ ਲਈ ਬੀ ਸਾਈਜ਼ ਵਰਤਿਆ ਜਾਂਦਾ। ਇਹਦੇ ਜਿਗ ਜੈਗ ਦੇ ਰਾਹੀਂ 28 ਤੋਂ 30 ਬੈਗ ਪੈਂਦੇ ਨੇ ਤੇ ਬਹੁਤ ਸੋਹਣੇ ਇਹਦੇ ਝਾੜ ਰਹਿੰਦੇ ਨੇ ਬੀ ਸਾਈਜ਼ ਦੇ। ਤੇ ਅੱਗੇ ਆ ਜਾਂਦਾ ਹੈ ਮੋਟਾ ਸਾਈਜ਼, ਜਿਹੜਾ ਕਿ ਬੀਜ ਵਜੋਂ ਵਰਤਿਆ ਜਾਂਦਾ, ਜਿਹਨੂੰ ਕਿ ਆਪਾਂ ਸੀ ਸਾਈਜ਼ ਕਹਿੰਦੇ ਹਾਂ। ਮੈਂ ਆਪਦੇ ਖੁਦ ਦੇ ਖੇਤਾਂ ਵਿੱਚ ਸੀ ਸਾਈਜ਼ ਦੀ ਵਰਤੋਂ ਕਰਦੇ ਹਾਂ। ਇਹਦੇ 32 33 ਕੁ ਬੈਗ ਕਿੱਲੇ ਦੇ ਵਿੱਚ ਪੈਂਦੇ ਨੇ ਜਿਗ ਜੈਗ ਰਾਹੀਂ, ਠੀਕ ਹੈ ਜੀ, 30 ਇੰਚੀ ਵੱਟ ਦੇ ਵਿੱਚ। ਤੇ ਇਸ ਤੋਂ ਆ ਜਾਂਦਾ ਡੀ ਸਾਈਜ਼। ਡੀ ਸਾਈਜ਼ ਵੀ ਆਪਾਂ ਖੁਦ ਦੇ ਖੇਤਾਂ ਦੇ ਵਿੱਚ ਬਿਜਾਈ ਕਰਾਂਗੇ। ਇਹਦੇ 38 ਕੁ ਬੈਗ ਪੈਣਗੇ ਕਿੱਲੇ ਦੇ ਵਿੱਚ। ਤੇ ਆਪਾਂ ਇਹ ਚਾਰ ਦੀਆਂ ਚਾਰੇ ਕਿਸਮਾਂ ਬਿਜਾਈ ਲਈ ਵਰਤਦੇ ਹਾਂ ਤੇ ਸਾਰੀਆਂ ਦੀ ਭਰਤੀ 50-50 ਕਿਲੋ ਕਰਕੇ ਕੋਲਡ ਸਟੋਰ ਦੇ ਵਿੱਚ ਠੰਡੇ ਥਾਂ ਰੱਖ ਦਿੱਤੀਆਂ ਤੇ ਸਤੰਬਰ ਦੇ ਮਹੀਨੇ ਇਹਨਾਂ ਨੂੰ ਕਢਾਵਾਂਗੇ। ਧੰਨਵਾਦ ਜੀ।